ਪਿਆਰਿਓ, ਨੀਮਚ ਬਾਰਡਰ ਦੇਖ ਲਓ, ਪੌਣੇ ਕਿਲੋਮੀਟਰ ਦੀਆਂ ਲਾਈਨਾਂ ਲੱਗੀਆਂ, ਨਾਲੇ ਪੈਸੇ ਲੈਂਦੇ ਆ, ਨਾਲੇ ਪਤੰਦਰ ਦੇ ਖੱਜਲ ਕਰਦੇ ਆ। ਵੀ ਜੇ ਹੁਣ ਤੁਸੀਂ ਰੁਪਈਆ ਲੈ ਰਹੇ ਹੋ, ਗੱਡੀ ਵਾਲੇ ਨੂੰ ਫੈਸਿਲਿਟੀ ਤਾਂ ਦਿਓ, ਗੱਡੀ ਵੱਧ ਤੋਂ ਵੱਧ ਪੰਜ ਚਾਰ ਮਿੰਟ 'ਚ ਕਲੀਅਰ ਤਾਂ ਹੋਵੇ। ਆ ਹੁਣ ਦੇਖ ਲਓ, ਘੰਟਾ ਘੰਟਾ ਵੀ ਲੱਗ ਜਾਂਦਾ ਬਾਰਡਰ ਤੇ, ਕੁੱਤੇ ਕੰਮ। ਆ ਹੁਣ ਟਾਈਮ ਦੇਖਿਓ, ਨੋਟ ਕਰਿਓ, ਜਾਣੀ ਦਸ ਕੁ ਮਿੰਟ ਤਾਂ ਸਾਨੂੰ ਹੋ ਗਏ, ਵੀਡੀਓ ਮੈਂ ਹੁਣ ਬਣਾਉਣ ਲੱਗਿਆ। ਚਲੋ ਆਪਾਂ ਮੰਨ ਲੈਂਦੇ ਹਾਂ ਇਹ ਤੇ ਚੌਂਤੀ ਹੋਏ ਨੇ, ਵੀ ਆਪਾਂ ਡੇਢ ਵਜੇ ਲਾਈਨ 'ਚ ਲੱਗੇ ਆ ਆ ਕੇ, ਤੇ ਦੇਖਿਓ ਕਿੰਨਾ ਟਾਈਮ ਲੱਗਦਾ ਇਹਨੂੰ ਕਲੀਅਰ ਹੋਣ ਨੂੰ। ਐਮ ਪੀ 'ਚ ਆ ਦੇਖ ਲਓ, ਨੀਮਚ ਬਾਰਡਰ ਤੇ ਸੈਕੜੇ ਗੱਡੀ ਦੇਖ ਲਓ, ਹਲੇ ਕਾਊਂਟਰ ਤੱਕ ਪਹੁੰਚੀ ਨਹੀਂ ਹੈਗੀ ਗੱਡੀ। ਡੇਢ ਦੇ ਖੜੇ ਆ ਆਪਾਂ ਤੇ ਦੋ ਗਿਆਰਾਂ ਹੋ ਗਏ ਦੇ।
ਦੋ ਗਿਆਰਾਂ।
ਤੇ ਵਿੱਚ ਇੱਕ ਨਾ ਆਪਣੇ ਬੰਦੇ ਨਾ ਇੱਕ ਗਲਤੀ ਹੋਰ ਕਰਦੇ ਆ, ਗਲਤੀ ਬੇਵਕੂਫੀ ਕਹਿ ਸਕਦੇ ਆ। ਇੱਕ ਤਾਂ ਬੰਦਾ ਘੰਟੇ ਤੋਂ ਲਾਈਨ 'ਚ ਲੱਗਿਆ ਹੁੰਦਾ, ਠੀਕ ਹੈ ਜੀ, ਤੇ ਇੱਧਰ ਦੀ ਗੱਡੀ ਵਾੜਤੀ, ਉਹਦੇ ਉਹ ਉਹ ਸਾਹਮਣੇ ਲਾਈਨ ਲੱਗੀ ਹੋਈ ਆ, ਤੁਹਾਨੂੰ ਦਿਖਾਉਣਾ। ਉਹ ਦੇਖੋ, ਉਹ ਬਹੁਤੇ ਸਿਆਣੇ ਨਾ ਆਹ ਜਿਹੜੇ ਜਿਹੜੇ ਆ ਲਾਈਨ 'ਚ ਖੜੇ ਨੇ ਉਹ ਉੱਥੇ ਤੱਕ ਕਿਲੋਮੀਟਰ ਤੱਕ, ਇਹ ਤਾਂ ਜਾਣੀ ਸਮਝ ਲਓ ਬੇਵਕੂਫ ਨੇ ਲੈ। ਤੇ ਆਹ ਸਿਆਣੇ ਨੇ, ਉਹ ਦੇਖੋ ਗੱਡੀ ਘੁਮਾਉਣ ਲੱਗਿਆ, ਇੱਕ ਨੇ ਹੋ ਲਾਤੀ ਲੈ, ਆਹ ਹੁਣ ਇੱਧਰ ਨੂੰ ਆ ਗਿਆ ਲੈ।
ਇੱਕ ਲਿਆ ਕੇ ਦੁੱਧ ਵਾਲੇ ਨੇ ਹੋਰ ਵਾੜਤੀ ਇੱਧਰ, ਉਹ ਹੁਣ ਉਹ ਵੀ ਕਰਤੀ, ਉਹਨੇ ਵੀ ਵਾੜਤੀ ਉਹਦੇ ਲੈ।
ਆਹ ਕੁਛ ਕਰਦੇ ਆ ਭਾਈ।
ਬਸ
ਡਿਸਿਪਲਨ ਤਾਂ ਡਿਸਿਪਲਨ 'ਚ ਜੇ ਇਹ ਸਰਕਾਰ ਤੰਗ ਕਰਦੀ ਆ, ਬਾਰਡਰ ਤੰਗ ਕਰਦੇ ਨੇ, ਤੇ ਆਪਣੇ ਬੰਦੇ ਵੀ ਕੋਈ ਬਾਹਲੀ ਭਦਰਕਾਰੀ ਨਹੀਂ ਕਰਦੇ ਬਈ।
ਉਹਨੇ ਬੜਵਾਈ ਆ ਯਾਰ ਗੱਡੀ ਦੇ।
ਆਪਣੇ ਬੰਦੇ ਵੀ ਬਸ ਫਿਰ ਕਹਿੰਦੇ ਹੁੰਦੇ ਆ ਪੱਲਾ ਚੱਕਿਆ ਆਪਦਾ ਹੀ ਢਿੱਡ ਨੰਗਾ ਹੁੰਦਾ। ਆਪਣਾ ਮਹਿਕਮਾ ਵੀ ਸਾਰੇ ਕਾਹੇ 'ਚ। ਹੁਣ ਤੁਸੀਂ ਦੇਖ ਲਓ ਵੀ ਸਾਨੂੰ ਖੜਿਆਂ ਨੂੰ ਪੌਣਾ ਘੰਟਾ ਹੋ ਗਿਆ, ਜੇ ਹੁਣ ਮੂਹਰੇ ਲਿਆ ਕੇ ਕੋਈ ਗੱਡੀ ਉਡਾਉਂਦਾ ਤੇ ਫਿਰ ਗੁੱਸਾ ਹੋਣਾ ਤਾਂ ਸੁਭਾਵਿਕ ਜਿਹੀ ਗੱਲ ਆ ਨਾ। ਤੇ ਇੱਕ ਐਂ ਨਹੀਂ ਹੈਗਾ ਵੀ ਬੰਦਾ ਹੁਣ ਦੇਖ ਲੈ ਵੀ ਜੇ ਜੇ ਹੁਣ ਆਪਾਂ ਨੂੰ ਬੰਦਾ ਕੋਈ ਆ ਕੇ ਬੰਦਾ ਰਿਕੁਐਸਟ ਕਰੇ,
ਹਾਂਜੀ, ਜੇ ਪਿਆਰ ਨਾਲ ਕੋਈ ਕਵੇ ਆਣ ਕੇ, ਜੇ ਆਪਾਂ ਅਗਲੇ ਨੂੰ ਕਵਾਂਗੇ ਵੀ ਬਾਈ ਕੋਈ ਗੱਲ ਨਹੀਂ ਬਾਹਰ।
ਹਾਂ, ਇੱਕ ਤਾਂ ਲਿਆ ਕੇ ਗੱਡੀ ਫਸਾਉਣੀ ਆ ਮੂਹਰੇ, ਦੂਜਾ ਇੱਧਰ ਨੂੰ ਮੂੰਹ ਵੀ ਨਹੀਂ ਕਰਨਾ, ਆਕੜ ਵੀ ਕਰਨੀ ਆ।
ਹਾਂ। ਬਿਲਕੁਲ।
ਬਸ ਇਹ ਚੀਜ਼ਾਂ ਨੇ ਬਈ। ਇਹ ਜੇ ਕਹੀਏ ਤੇ ਨਿਰਾਪੁਰਾ ਇਹਨਾਂ ਦਾ ਬਾਰਡਰ ਵਾਲਿਆਂ ਦਾ ਤਾਂ ਕਸੂਰ ਹੈਗਾ ਹੀ ਆ ਲਟੇਰਿਆਂ ਦਾ, ਜਾਣੀ ਕਿ ਆਪਣਾ ਡਿਪਾਰਟਮੈਂਟ ਵੀ ਥੋੜ੍ਹਾ ਜਿਹਾ ਐਂ ਵੀ ਕਰਦੇ ਆ ਥੋੜ੍ਹੀ ਜਿਹੀ, ਮਤਲਬ ਜੇ ਬੰਦਾ ਰਿਸਪੈਕਟ ਨਾਲ ਕਹਿ ਦੇਵੇ ਕੋਈ, ਚੱਲ ਫਿਰ ਬੰਦਾ ਕਹਿੰਦਾ ਯਾਰ ਜਿੱਥੇ ਪੌਣੇ ਘੰਟੇ ਤੇ ਖੜ੍ਹੇ ਆ ਚਾਰ ਮਿੰਟ ਹੋਰ ਸਹੀ। ਮਗਰ ਆਹ ਕਾਲਾ ਗੱਡੀ ਆ, ਉਹ ਦੇਖੋ ਹੁਣ ਜਿਹੜੇ ਲਾਈਨਾਂ 'ਚ ਖੜ੍ਹੇ ਆ ਉਹ ਪਾਗਲ ਨੇ, ਤੇ ਆਹ ਗੱਡੀ ਵਾਲਾ ਬਾਹ ਵਾਲਾ ਉਸਤਾਦ ਬਣਦਾ ਬਈ। ਤਾਂ ਆਪਣੀ ਗੱਡੀ ਦੇ ਪਹਿਲਾਂ ਇਹ ਖਾਹੇ ਚਿਰ ਦਾ ਧੱਕੇ ਖਾਂਦਾ, ਕੋਈ ਲਵੇ ਨਹੀਂ ਲੱਗਣ ਦੇ ਰਿਹਾ, ਹੁਣ ਇਹਨੇ ਆਪਣੀ ਗੱਡੀ ਦੇ ਮਗਰਲੇ ਪਾਸੇ ਲਾ ਲਈ ਗੱਡੀ। ਦੇਖੋ ਅੱਜ ਦਿਨ ਮਿੱਤਰੋ ਦੁਪਹਿਰ ਤੋਂ ਫਿਰ ਦਸ ਨੌ ਕੁ ਵਜੇ ਉੱਥੋਂ ਤੁਰੇ ਸੀ, ਧੁੰਦ ਜੀ ਲੁਕਣ ਮੀਟੀ ਜੀ ਖੇਡਦੀ ਆਈ ਸਾਡੇ ਨਾਲ। ਰਾਜਸਥਾਨ ਰਾਜਸਥਾਨ ਤਾਂ ਸੀਗੀ ਧੁੰਦ, ਐਮਪੀ 'ਚ ਤਾਂ ਮੈਨੂੰ ਪਤਾ ਸੀ ਵੀ ਫਰਕ ਪੈ ਜਾਣਾ। ਹੁਣ ਤਾਂ ਦੇਖ ਲਓ ਚੋਬਰ ਨੇ ਟੀ ਸ਼ਰਟ 'ਚ ਆ ਗਿਆ, ਹਲੇ ਹੌਲੀ ਹੌਲੀ ਕਹਿੰਦਾ ਵੀ ਮੈਨੂੰ ਗਰਮੀ ਆਉਂਦੀ ਹੈ, ਸ਼ਾਇਦ ਆਥਣ ਤੱਕ ਇਹਨੇ ਸ਼ਾਰਟ ਵੀ ਪਾ ਲੈਣੀ ਹੈ। ਤੇ ਐਮਪੀ 'ਚ ਯਾਨੀ ਠੰਡ ਤਾਂ ਹੋਊਗੀ ਰਾਤ ਨੂੰ, ਦਿਨੇ ਯਾਨੀ ਗਰਮੈਸ਼ ਹੁੰਦੀ ਧੁੱਪ ਦੇ ਹਿਸਾਬ ਨਾਲ। ਤੇ ਚਲੋ ਹੁਣ ਇੱਧਰੋਂ ਹੋ ਜੂ, ਜਿਹੜਾ ਲੇਟ ਹੋਏ ਸੀ ਉਹ ਬਰਾਬਰ ਹੋ ਜੂਗਾ ਹੁਣ, ਜਿਹੜਾ ਉੱਥੋਂ ਟਾਈਮ ਨਾਲ ਤੁਰ ਪਏ ਸੀ। ਤੇ ਹੁਣ ਉਹੀ ਦੋ ਤਿੰਨ ਘੰਟੇ ਅੱਜ ਹੋਰ ਚਾਰ ਲੱਗ ਗਏ, ਕੱਲ੍ਹ ਨੂੰ ਸ਼ਾਮ ਤੱਕ ਪਰਮਾਤਮਾ ਸੁੱਖ ਰੱਖੇ ਆਪਦੀ ਲੋਕੇਸ਼ਨ ਤੇ ਪਹੁੰਚ ਜਾਂਗੇ ਜਿੱਥੇ ਮਾਲ ਲਾਉਣਾ। ਗੁੱਡ ਮਾਰਨਿੰਗ ਮਿੱਤਰੋ, ਸਵਾ ਪੰਜ ਹੋ ਗਏ ਸਵੇਰ ਦੇ। ਰਾਤ ਫਿਰ ਇੱਥੇ ਦੋਸਤ ਦਾ ਢਾਬਾ ਹੈਗਾ ਇਹ ਰਤਲਾਮ ਕੋਲੇ, ਉਹ ਮੁੰਡਾ ਨਾਲ ਹੀ ਆਇਆ ਸੀ ਜਿਨ੍ਹਾਂ ਦਾ ਢਾਬਾ, ਵੀ ਇੱਥੇ ਤੱਕ ਉਹਨੂੰ ਛੱਡਣਾ ਸੀ ਆਪਾਂ, ਉਹਦਾ ਬਾਪੂ ਇੱਥੇ ਹੁੰਦਾ। ਬਈ ਸਾਡਾ ਇਰਾਦਾ ਸੀਗਾ ਵੀ ਚੱਲ ਰਾਤ ਕੱਲ੍ਹ ਵੀ ਥੋੜ੍ਹਾ ਦੋ ਕੁ ਸੌ ਕਿਲੋਮੀਟਰ ਹੋਰ ਕੱਢ ਦਿੰਦੇ, ਕਿਉਂਕਿ ਸਾਡੀ ਬਾਟ ਹਲੇ ਪੰਜ ਸੌ ਪੌਣੇ ਪੰਜ ਸੌ ਰਹਿੰਦੀ ਹੈ ਹਲੇ,
ਹਾਂਜੀ,
ਵੀ ਚਲੋ ਗਾਂਹ ਕੱਢ ਦਿੰਦੇ, ਪਰ ਪਤੰਦਰਾਂ ਨੇ ਹਿੱਲਣ ਹੀ ਨਹੀਂ ਦਿੱਤਾ ਯਾਰ। ਵੈਸੇ ਉਹ ਬਾਹਰੋਂ ਆਪਦਾ ਚੱਲ ਢਾਬਾ ਹੈਗਾ, ਪਰ ਇੱਥੇ ਰੈਸਟੋਰੈਂਟ ਤੋਂ ਸਮਾਨ ਸਮੂਨ ਮੰਗਾ, ਬਾਹਲਾ ਜ਼ਿਆਦਾ ਮਾਣ ਇੱਜ਼ਤ ਕਰਿਆ, ਫਿਰ ਨਹੀਂ ਤੁਰਿਆ ਗਿਆ। ਹੁਣ ਚੱਲ ਚਾਰ ਵਜੇ ਠਾਲਤਾ ਸੀ ਉਹਨਾਂ ਨੇ, ਹਾਂ ਤੇ ਹੁਣ ਫੇਰ ਵੀ ਤੁਰਦੇ ਤੁਰਾਉਂਦਿਆਂ ਨੂੰ ਚਾਹ ਪਾਣੀ ਲੱਲਾ ਬਾਬਾ ਕਰਦਿਆਂ ਨੂੰ ਵੱਜ ਹੀ ਗਏ ਤਕਰੀਬਨ, ਹੁਣ ਸਮਝ ਲਓ ਵੀ ਸਵਾ ਪੰਜ ਹੋ ਗਏ। ਵਾਏ ਤੇ ਤੁਰੇ ਆ। ਆ ਜਾ ਆ ਜਾ ਆ ਜਾ, ਕਲੀਅਰ ਹੀ ਧੁੰਦ ਹੈਗੀ ਆ ਐਮਪੀ 'ਚ ਵੀ। ਚਲੋ ਕੋਈ ਨਾ, ਕਿਸੇ ਚੰਗੇ ਨੂੰ ਹੀ ਪਰਮਾਤਮਾ। ਉਹ ਸੱਚ ਬਾਈ ਨੇ ਰੋਕਣ ਦਾ ਕਾਰਨ ਇਹ ਸੀ, ਆ ਜਿਹੜੀ ਲੰਘੀ ਰਾਤ ਆ, ਉਹ ਕਹਿੰਦਾ ਗੁਜਰੀ ਘਾਟ 'ਚ ਧੁੰਦ ਸੀ, ਜਾਮ ਲੱਗ ਗਿਆ, ਪਤਾ ਨਹੀਂ ਕੋਈ ਗੱਡੀ ਐਕਸੀਡੈਂਟ ਹੋਈ ਕੀ ਹੋਇਆ, ਗੱਡੀਆਂ ਨੂੰ ਅੱਗ ਲੱਗੀ ਸ਼ਾਇਦ, ਪਰਸੋਂ ਦੀ ਗੱਲ ਦੱਸਦਾ, ਤਾਂ ਹੀ ਉਹਨੇ ਰਾਤ ਰੋਕਿਆ ਸੀ।
ਲਾਈ ਆ।
ਲਾਈ ਆ? ਅੱਛਾ, ਉਹ ਜਿਵੇਂ ਫਾਈਨਾਂਸ ਨੂੰ ਇੰਸ਼ੋਰੈਂਸ ਲੈਣ ਲਈ।
ਰੋਡ ਲੈਣ ਲਈ ਨਹੀਂ, ਜਿਹੜੇ ਉਹ ਚੜ੍ਹਦੇ ਆ ਉੱਤੇ ਗੱਡੀਆਂ ਤੇ, ਹਾਂ, ਉਹਨਾਂ ਨੇ ਅੱਗ ਲਾਈ ਆ।
ਹਾਂ ਅੱਛਾ, ਜਿਹੜੇ ਲੁੱਟਣ ਵਾਲੇ, ਤਾਂ ਹੀ ਤਾਂ ਹੀ ਫਿਰ ਰੋਕਿਆ ਬਾਈ ਨੇ। ਚਲੋ ਠੀਕ ਹੈ ਮਿੱਤਰੋ, ਦਿਨੇ ਕਰਦੇ ਹਾਂ ਗੱਲਬਾਤ ਬਾਕੀ। ਐਮਪੀ ਦੀ ਧੁੰਦ ਦੇ ਵੀ ਦਰਸ਼ਨ ਕਰਾ ਦਈਏ। ਇਹ ਹੈਗੇ ਅਸੀਂ ਰਤਲਾਮ ਦੇ ਨੇੜੇ ਤੇੜੇ, ਇੱਥੋਂ ਤੁਰੇ ਸੀ। ਧੁੰਦ ਇੱਥੇ ਜਾਣੀ ਕਿ ਪੈ ਇੱਥੇ ਵੀ ਖਤਰਨਾਕ ਵਾਲੀ ਹੋਈ ਰਹੀ ਆ। ਮੈਨੂੰ ਉਮੀਦ ਸੀ ਵੀ ਸ਼ਾਇਦ ਐਮਪੀ ਮਹਾਰਾਸ਼ਟਰ 'ਚ ਧੁੰਦ ਨਾ ਟੱਕਰੇ, ਕਿਉਂਕਿ ਜਿੱਦੇ ਆਪਾਂ ਗੱਡੀ ਲਾਈਨ 'ਚ ਆਏ ਆ, ਮੇਰਾ ਖਿਆਲ ਆ ਦੂਜਾ ਕੁ ਚਾਂਸ ਆ ਵੀ ਐਮਪੀ ਦੇ ਵਿੱਚ ਧੁੰਦ ਟੱਕਰੀ ਹੋਵੇ। ਹਾਲਾਂਕਿ ਆਪਣੀ ਲਾਈਨ ਇਹੀ ਆ ਪੱਕੀ, ਤੇ ਧੁੰਦ ਇੱਥੇ ਵੀ ਖਤਰਨਾਕ ਵਾਲੀ ਪੈ ਰਹੀ।